ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਕੁਝ ਸਾਲ ਪਹਿਲਾਂ ਆਪਾਂ ਇਹ ਛੇ ਕਿਲੋਵਾਟ ਸਿਸਟਮ ਆ ਜਿਹੜਾ ਇੰਸਟਾਲ ਕੀਤਾ ਸੀਗਾ। ਦੋਸਤੋ, ਇੱਥੇ ਆਪਾਂ ਪੈਨਲ ਆ ਜਿਹੜਾ ਲਾਇਆ ਹੈਗਾ ਲੂਬੀ ਕੰਪਨੀ ਦਾ। ਛੇ ਕਿਲੋਵਾਟ ਆ ਜਿਹੜਾ ਸਿਸਟਮ ਆ ਜਿਹੜਾ ਲਾਇਆ ਸੀਗਾ ਆਪਾਂ, ਇਹ ਲਾਇਆ ਹੋਇਆ ਹੈਗਾ, ਇਹ ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਕੋਈ ਦਿੱਕਤ ਆ ਗਈ ਸੀਗੀ, ਦਿੱਕਤ ਆ ਗਈ ਸੀ ਦੋਸਤੋ, ਇਹ ਚੱਲਣੋਂ ਹਟ ਗਿਆ ਸੀਗਾ, ਸਿਸਟਮ ਖੜ੍ਹ ਗਿਆ ਸੀਗਾ। ਇਹਦਾ ਐਸ ਪੀ ਡੀ ਹੈ ਜਿਹੜਾ ਉਹ ਕੰਮ ਛੱਡ ਗਿਆ ਸੀਗਾ। ਘਰ ਦੇ ਮਾਲਕਾਂ ਨੇ ਆਪਾਂ ਨੂੰ ਫੋਨ ਕੀਤਾ, ਫੋਨ ਕਰਨ 'ਤੇ ਆਪਾਂ ਤੁਰੰਤ ਪਹੁੰਚ ਕੇ ਆਪਾਂ ਇਹਦਾ ਐਸ ਪੀ ਡੀ ਬਦਲ ਕੇ ਨੋਰਮਲ ਆ ਜਿਹੜਾ ਕੀਤਾ ਹੈਗਾ। ਆਹ ਐਸ ਪੀ ਡੀ ਹੈ, ਇਹ ਸੀਗਾ ਐਸ ਪੀ ਡੀ ਮੱਚਣ ਕਾਰਨ ਇਹ ਸਿਸਟਮ ਜਿਹੜਾ ਚੱਲਣਾ ਬੰਦ ਹੋ ਗਿਆ। ਇਹਨੂੰ ਮਾਲਕਾਂ ਨੂੰ ਤਾਂ ਕਿ ਇਹਨੂੰ ਬਿੱਲ ਆ ਜਿਹੜਾ ਆਇਆ ਜਦੋਂ, ਉਦੋਂ ਹੀ ਪਤਾ ਲੱਗਿਆ ਵੀ ਸਾਡਾ ਸਿਸਟਮ ਆ।